ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਨਵੇਂ ਵਲੋਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚੈਨਲ ਨਾਲ ਜੁੜੇ ਰਹੋ, ਪੂਰੀ ਵੀਡੀਓ ਦੇਖਿਓ। ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਸ ਵੀਡੀਓ 'ਚ ਦੇਖੋ ਕਿੱਦਾਂ ਮੈਂ ਸਫਾਈਆਂ ਕਰਦਾ ਹੁਣ ਘਰ ਦੀਆਂ। ਪਹਿਲਾਂ ਕੱਪੜੇ ਧੋਵਾਂਗੇ ਤੇ ਉਸ ਤੋਂ ਬਾਅਦ ਸਫਾਈ ਕਿਚਨ ਦੀ ਹੋਵੇਗੀ ਤੇ ਵਿੱਚ ਨਾਲ ਨਾਲ ਦੇਖਦੇ ਆਂ, ਗੱਲਾਂ ਨਾਲ ਦੀ ਨਾਲ ਕਰਦੇ ਰਵਾਂਗੇ, ਠੀਕ ਹੈ? ਦੇਖੋ ਵਲੋਗ।
ਲਓ ਜੀ, ਹੁਣ ਲੱਗਿਆ ਮੈਂ ਕੱਪੜੇ ਧੋਣ। ਕੱਪੜੇ ਲਿਆਵਾਂ ਚੱਕ ਕੇ, ਆਹ ਪਾ ਦਈਏ ਵਿੱਚ। ਚੱਲ ਵਿੱਚ, ਚੱਲ ਵਿੱਚ, ਚੱਲ ਵਿੱਚ, ਤੂੰ ਵੀ ਚੱਲ। ਮਸ਼ੀਨ ਲਾਈ ਹੈ, ਕੱਪੜੇ ਕਈ ਦਿਨਾਂ ਦੇ ਇਕੱਠੇ ਹੋਏ ਸੀਗੇ। ਤੇ ਦੂਸਰੀ ਖੋਲ੍ਹੀ ਡਰੇਨ ਵਾਲੀ, ਇਹ 'ਚੋਂ ਕੱਪੜੇ ਕੱਢੋ, ਆਹ ਵੀ ਕੱਢੋ, ਆਹ ਵੀ ਕੱਢੋ, ਆਹ ਵੀ ਸਾਰੇ ਡਰੇਨ ਵਾਲੇ ਸੁੱਕਣੇ ਪਾਉਣੇ ਆ। ਫਿਰ ਮੈਂ ਇੱਕ ਸੁੰਘਿਆ ਇੱਕ ਕੱਪੜਾ, ਹੈਂ, ਕੰਫਰਟ ਫੇਵਰਟ ਪਾਉਣਾ ਤਾਂ ਭੁੱਲ ਗਿਆ। ਫਿਰ ਵਾਪਸ ਰੱਖੋ, ਫਿਰ ਪਾਓ ਵਾਪਸ। ਉਹ ਤੇਰੀ, ਦੁਬਾਰਾ ਵਾਪਸ ਪਾਓ। ਕੰਫਰਟ ਫੇਵਰਟ ਪਾਉਣਾ ਤਾਂ। ਆਹ ਦੇਖੋ, ਆਹ ਪਾਇਆ ਕੰਫਰਟ ਫੇਵਰਟ, ਇਹ ਨਾਲ ਕੱਪੜਿਆਂ 'ਚ ਰਹਿੰਦੀ ਹੈ ਖੁਸ਼ਬੂ। ਇਹ ਆਹ ਕੀਤਾ ਵਿੱਚ ਪਾਇਆ, ਆਹ ਲਾ ਤੀ ਮਸ਼ੀਨ। ਆਹ ਲਓ ਜੀ, ਹੁਣ ਫੇਰ ਘੁੰਮ ਰਹੀ ਹੈ ਮਸ਼ੀਨ। ਹਾਂ, ਘੁੰਮੀ ਜਾ, ਘੁੰਮੀ ਜਾ, ਤੇਜ਼ ਘੁੰਮ, ਤੇਜ਼, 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 ਤੇਜ਼। ਆਏ ਹਾਏ ਹਾਏ। ਨਾਲ ਹੀ ਵਿੱਚ ਹੀ ਫੋਨ ਆਈ ਜਾਂਦੇ ਆ ਸਟੂਡੈਂਟਸ ਦੇ। ਸਟੂਡੈਂਟ ਕਹਿੰਦੇ ਗੱਲ ਕਰਨੀ ਹੈ, ਕਲਾਸਾਂ ਜੁਆਇਨ ਕਰਨੀਆਂ ਹੈ। ਮੈਂ ਕਿਹਾ ਹਜੇ ਅਸੀਂ ਕਲਾਸਾਂ ਲਾ ਰਹੇ ਹਾਂ, ਕੱਪੜੇ ਧੋ ਰਹੇ ਹਾਂ, ਰੁਕ ਜਾਓ ਹਜੇ, ਬਾਅਦ ਵਿੱਚ ਗੱਲ ਕਰਿਓ। ਫੇਰ ਫੋਨ ਆਉਣ ਲੱਗ ਪਿਆ। ਫਿਰ ਮੈਂ ਚੱਕਿਆ ਦੁਬਾਰਾ ਫੋਨ। ਕਹਿੰਦੇ ਕਲਾਸ ਜੁਆਇਨ ਕਰਨੀ ਹੈ ਜੀ, ਦੱਸੋ ਜੀ ਕਿੱਦਾਂ ਕਿੱਦਾਂ ਕਰਨੀ ਹੈ। ਮੈਂ ਕਿਹਾ ਤੁਹਾਨੂੰ ਦੱਸਦੇ ਹਾਂ ਕੱਪੜੇ ਧੋ ਕੇ। ਉਹਨਾਂ ਨੂੰ ਨਹੀਂ ਪਤਾ, ਪਰ ਮੈਂ ਕੱਪੜੇ ਧੋਂਦਾ ਪਿਆ ਏ। ਉਹਨਾਂ ਤੋਂ ਮੈਂ ਇਹੀ ਕਹਿ ਰਿਹਾ ਮੈਂ ਕਲਾਸ ਲਗਾ ਰਿਹਾ, ਕਿਉਂਕਿ ਘਰ ਦੇ ਕੰਮ ਕਰਨੇ ਵੀ ਜ਼ਰੂਰੀ ਹੈ। ਕਰੋ ਕੰਮ, ਨਾਲ ਮਸ਼ੀਨ 'ਚ ਧੋ ਦਿਓ। ਫਿਰ ਕਿਹੜੀ ਛੇੜੀ, ਆਏ ਹਾਏ, ਖਾਜ ਵੀ ਹੋ ਗਈ, ਖਾਜ ਵੀ ਹੋ ਗਈ। ਚੱਲ ਵੀ ਹੁਣ ਦੱਸਾਂ, ਬਸ ਕਰ ਹੁਣ ਗੱਲਾਂ ਕਰਨ ਤੋਂ, ਬਸ ਕਰ। ਮੇਰੇ ਕੱਪੜੇ ਡਰੇਨ ਹੋ ਚੁੱਕੇ ਹਨ, ਹੁਣ ਮੈਂ ਕੱਢ ਲਵਾਂ। ਨਾਲ ਨਾਲ ਗੱਲਾਂ ਕਰਦੇ ਹੀ ਕੱਢ ਲੈਂਦਾ ਏ। ਇਹ ਹਟਦਾ ਹੀ ਨਹੀਂ ਪਿਆ ਗੱਲਾਂ ਕਰਨ ਤੋਂ। ਲੋਕੀ ਲੰਬੀਆਂ ਗੱਲਾਂ ਬਹੁਤ ਕਰਦੇ ਆ। ਚੱਲ ਮੈਂ ਆਪਣਾ ਕੰਮ ਕਰਾਂ। ਚੱਕ, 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 ਚੱਕ। ਮੈਂ ਹੁਣ ਡਰੇਨ ਕੀਤੇ ਹੋਏ ਕੱਪੜੇ ਬਾਹਰ ਕੱਢਾਂ। ਹਟ ਜਾ ਭਰਾਵਾ ਗੱਲ ਤੋਂ ਹੁਣ। ਉਹ ਠੀਕ ਹੈ, ਠੀਕ ਹੈ, ਸਿਖਾ ਦਾਂਗੇ ਤੈਨੂੰ ਵੀ। ਹਾਂ ਚੱਲ, ਕੱਪੜੇ ਕੱਢਦੇ ਆ ਬਾਹਰ। ਡਰੇਨ ਕੀਤੇ ਕੱਪੜੇ ਕੱਢੇ ਬਾਹਰ। ਹਾਂ ਲਓ ਜੀ, ਖੁਸ਼ਬੂ ਹੀ ਖੁਸ਼ਬੂ ਵਿੱਚ, ਕੰਫਰਟ ਫੇਵਰਟ ਦੀ ਖੁਸ਼ਬੂ, ਖੁਸ਼ਬੂ, ਖੁਸ਼ਬੂ। ਇਹ ਲਓ ਜੀ, ਆਹ ਪਾਤੇ, ਆਹ ਵੀ ਪਾਏ ਵਿੱਚ, ਆਹ ਕੱਢ ਦਿੱਤੇ ਸਾਰੇ। ਨਾਲ ਨਾਲ ਫੋਨ 'ਤੇ ਗੱਲਾਂ ਚਾਲੂ ਨੇ। ਅਤੇ ਨਿਕਲਿਆ ਮੈਂ ਬਾਹਰ ਕੱਪੜੇ ਸੁੱਕਣੇ ਪਾਉਣ ਵਾਸਤੇ। ਹਜੇ ਮੈਂ ਰੱਖੂੰਗਾ ਸਾਈਡ 'ਤੇ, ਹੋਰ ਕੱਪੜੇ ਲਿਆਉਣੇ ਆ ਪਹਿਲਾਂ। ਵੇਟ ਕਰ ਲਓ, ਆ ਰਿਹਾ ਮੈਂ, ਆ ਰਿਹਾ, ਆ ਰਿਹਾ।
ਮਸ਼ੀਨ 'ਤੇ ਕੱਪੜੇ ਧੋਣੇ ਆ ਕਿਉਂਕਿ ਘਰ ਵਾਲੀ ਹਜੇ ਬੈਠੀ ਹੈ ਬੈੱਡ 'ਤੇ, ਉਹ ਧੋ ਨਹੀਂ ਸਕਦੀ। ਅਤੇ ਫਿਰ ਮੈਂ ਆਇਆ, ਵਿੱਚ ਪਾਏ ਹੋਰ ਕੱਪੜੇ, ਘੁਮਾਤੀ ਮਸ਼ੀਨ, ਦੂਜੇ ਪਾਸੇ ਪਾਉਣੇ ਆ ਕੱਪੜੇ। ਚਲੋ ਮੈਂ ਇੰਨੇ ਕੁ ਧੋਊਂਗਾ, ਬਾਕੀ ਤੁਸੀਂ ਬਾਅਦ 'ਚੋਂ ਦੇਖ ਲਿਓ।
ਚਾय ਬਣ ਰਹੀ ਹੈ ਕਮਰੇ ਦੇ ਵਿੱਚ ਹੀ।
ਮੈਨੂੰ ਵੀ ਪਾਓ। ਜਲਦੀ, ਮੈਂ ਰਸ ਲੈ ਕੇ ਆਇਆ।
चाय दूध तो पी लेते हैं। ਵਧੀਆ ਕੰਮ ਹੈ ਨਾ, ਪਿਕਨਿਕ ਕੰਮ ਹੈ, ਟੀਮ ਵਰਕ ਹੋ ਰਿਹਾ ਹੈ।
ਮੈਂ ਕੱਪੜੇ ਧੋਏ। ਹਾਂ,
ਇੱਕ ਜਣਾ ਕੱਪੜੇ ਧੋ ਰਿਹਾ ਹੈ, ਇੱਕ ਜਣਾ ਚਾਹ ਬਣਾ ਰਿਹਾ।
ਆ ਗਏ ਜੀ ਰਸ।
ਹੁਣ ਤੁਸੀਂ ਦੇਣੇ ਕੱਸ ਖਾ ਖਾ ਕੇ।
ਚਲੋ ਜੀ,
ਇਹ ਹੈਗੇ ਮਾਰੀਓ, ਆਪਣਾ ਸਮਝ ਕੇ ਖਾ ਲਿਓ।
ਖਾਇਓ। ਹਾਂ,
ਪ੍ਰਤੀਕ ਸਿੰਘ ਦੇਖੋ ਪੰਗੇ ਲੈਂਦਾ ਪਿਆ।
ਪੁਨੀਤ ਦੇ ਤਾਂ ਕੰਮ ਹੀ ਐਸੇ, ਇੱਥੇ ਬਹਿ ਜਾ ਤੂੰ।
ਹਾਂ ਦੇਖੋ, ਚਾਹ ਅਸੀਂ ਬਣਾਈ ਹੈ ਇੱਥੇ
ਪਲੇਟ ਇੱਕ ਹੈ।
ਇਲੈਕਟ੍ਰੋਨਿਕ ਹੈ।
ਇਲੈਕਟ੍ਰੋਨਿਕ ਗੈਸ ਤੇ। ਇੱਥੇ ਬੈਠੇ ਬਿਠਾਏ ਬਣਾ ਲਓ ਚਾਹ ਤੇ ਖਾਓ ਨਾਲ ਰਸ। ਰਸ ਕਸਾਕਸ।
ਪਹਿਲੇ ਵੀ ਦੁੱਖ ਆਵੇ ਪਰ ਸੁੱਖ ਦਾ ਆਵੇ, ਹੈ ਨਾ?
ਪਰ ਏਕਤਾ ਮੇਂ ਬਲ ਹੋਣਾ ਚਾਹੀਏ।
ਅਬ ਜੀ ਆਇਆ, ਇਹ ਨਹੀਂ ਕਿ ਬੰਦੇ ਦੀ ਜ਼ਿੰਦਗੀ ਦੁੱਖ ਨਹੀਂ ਆਉਂਦੇ, ਆਉਂਦੇ ਹੈ,
ਮਮਾ ਇੱਥੇ ਗੱਲ
ਹਾਂ, ਇਹ 'ਚ ਕਿਹੜੀ ਗੱਲ ਹੈ,
ਦੁੱਖ ਆਉਂਦੇ ਆ, ਪਰ ਉਹਨਾਂ ਨਾਲ ਸਰਵਾਈਵ ਕਰੋ।
ਲੜਨਾ। ਹਾਂ,
ਆਹ ਮੈਨੂੰ ਰੇਅਰ ਮਿਲਿਆ।
ਉਸ ਨੂੰ ਪਲੇਟ ਦੇ ਦਿਓ।
ਯਾਰ, ਮੇਰਾ ਬ੍ਰੈਡ ਗਿਆ।
ਆਈ ਕਰੀਅਰ
ਪਿਕਨਿਕ ਦੀ ਫੀਲਿੰਗ ਆ ਗਈ,
ਖਾ ਖਾ ਖਾ।
ਕਰੋ ਮੈਂ।
ਪਿਕਨਿਕ ਦੀ ਫੀਲਿੰਗ ਆ ਗਈ। ਗਰਮ ਬਹੁਤ ਹੈ ਯਾਰ। ਗਿਆ ਤੂੰ ਬਿੱਡੂ, ਤੂੰ ਗਿਆ।
ਗਿਆ।
ਆ
ਹਟ, ਕੁਛ ਨਹੀਂ ਹੋਇਆ।
ਦੇਖੋ ਕੱਪੜੇ ਸੁੱਕਣੇ ਪਾਏ ਮੈਂ, ਦੇਖੋ ਕਿੰਨੇ ਅੱਜ ਮੈਂ ਢੇਰਾਂ ਦੇ ਢੇਰ ਧੋਤੇ ਨੇ।
ਮੇਰੇ ਵੀ ਕੰਮ
ਹੁਣ ਅਸੀਂ ਇੱਥੇ ਪਾਤੇ ਅੰਦਰ ਹੀ,
ਪੈਰ ਦੇ ਉੱਪਰ ਗਿਰ ਜਾਂਦਾ।
ਅੰਦਰ ਲਾ ਦਾਂਗੇ ਪੱਖਾ, ਕੱਲ੍ਹ ਨੂੰ ਧੁੱਪ 'ਚ ਪਾ ਦਾਂਗੇ ਇੱਕ ਵਾਰੀ ਤੇ ਹੋ ਜਾਏਗਾ ਕੰਮ। ਹਜੇ ਪਈ ਹੈ ਕਿਚਨ ਦੀ ਸਫਾਈ, ਉਹ ਵੀ ਮੈਂ ਕਰੂੰਗਾ। ਚਲੋ ਦੇਖਦੇ ਹਾਂ ਫਿਰ ਅੱਗੇ ਹੁਣ।
ਮੰਮਾ ਜੀ, ਤੁਸੀਂ ਕੰਮ ਵਾਲੀ ਆਂਟੀ ਕਦੇ ਨਹੀਂ ਲਵਾਈ?
ਕੰਮ ਵਾਲੀ ਵੈਸੇ ਨਹੀਂ ਲਾਈ ਕਿ ਅਸੀਂ ਕਰ ਸਕਦੇ, ਕਿ ਤੁਸੀਂ ਵੀ ਬੜੇ ਹੋ ਗਏ ਵੇ ਹੁਣ। ਜਦ ਪਹਿਲਾਂ ਮੇਰੇ ਪੈਰ ਦੁਖੇ ਸੀਗੇ ਤੇ ਮੈਨੂੰ ਸੀਗਾ ਕਿ ਪ੍ਰਤੀਤ ਇਹ ਸਭ ਛੋਟੇ ਨੇ, ਪੈਰ ਮੇਰੇ ਜ਼ਿਆਦਾ ਹੀ ਦੁਖਦੇ ਤੇ ਉਸ ਟਾਈਮ, ਫਿਰ ਤਾਂ ਲਗਾਣੀ ਪਈ ਸੀਗੀ ਉਹ। ਫਿਰ ਤੁਸੀਂ ਸਕੂਲ ਵੀ ਜਾਂਦੇ ਸੀਗੇ ਹੈ, ਪਰ ਮਹੀਨਾ ਇਹੀ ਸੀਗਾ ਉਹ। ਹੁਣ ਇਹ ਹੈ ਕਿ ਥੋੜਾ ਤਕਲੀਫ ਉਹਦਾ ਹੈਗੀ ਤਾਂ ਹੈ, ਪਰ ਇੱਕ ਲੱਤ ਠੀਕ ਹੈ ਪੂਰੀ, ਮੇਰੇ ਤੋਂ ਵੀ ਚੱਲ ਹੋ ਜਾਂਦਾ ਥੋੜਾ ਥੋੜਾ। ਤੇ ਸਾਨੂੰ ਰੋਟੀ ਦੀ ਵਧੀਆ ਮਿਲ ਗਈ ਸਰਵਿਸ ਟਿਫਨ ਦੀ।
ਟਿਫਨ ਸਰਵਿਸ ਹੈਗੀ ਸਾਡੀ, ਸਵੇਰੇ ਸ਼ਾਮ ਆ ਜਾਂਦਾ ਟਿਫਨ, ਹੈ ਨਾ, ਨਵੀਆਂ ਨਵੀਆਂ ਸਬਜ਼ੀਆਂ।
ਹਾਂ, ਤੇ ਤੁਹਾਡੇ ਪੇਪਰ ਚੱਲਦੇ, ਤੁਸੀਂ ਟਿਫਨ ਲੈ ਕੇ ਨਹੀਂ ਜਾਣਾ ਹੁੰਦਾ। ਹੁਣ ਤੁਸੀਂ ਮੰਡੇ ਤੋਂ ਜਾਣਾ ਜਾਨੂੰ ਮੈਂ ਹੁਣ ਮਹਾਰਾਜ ਦੀ ਕਿਰਪਾ ਨਾਲ ਥੋੜੀ ਠੀਕ ਹੈ।
ਉਹਦਾ ਟਿਫਨ ਮੈਂ ਬਣਾ ਦੇਣਾ।
ਹਾਂ।
ਜੇ ਕੰਮ ਵਾਲੀ ਲਗਾ ਲਓ ਨਾ, ਫਿਰ ਉਹਨੂੰ ਦੇਖਣਾ ਪੈਂਦਾ। ਐਦਾਂ ਕਿ ਤੁਸੀਂ ਆਪਣੇ ਹਿਸਾਬ ਨਾਲ ਦੇਖੋ, ਕਿਸੇ ਵੀ ਟਾਈਮ ਕੰਮ ਕਰ ਸਕਦੇ ਨਾ। ਹੋਰ ਪ੍ਰੋਪਰ ਦੇਖਣਾ ਪੈਂਦਾ, ਹਾਏ ਉਹ ਆ ਰਹੀ ਹੈ, ਆ ਰਹੀ ਹੈ। ਅਸੀਂ ਕਿੰਨੇ ਤੰਗ ਹੋਏ ਤੇ ਪਹਿਲਾਂ, ਬਹੁਤ ਜ਼ਿਆਦਾ ਤੰਗ ਹੋਏ ਤੇ ਕੰਮ ਵਾਲੀ ਪਿੱਛੇ ਵੀ ਤੇ ਉੱਦਾਂ ਵੀ।
ਪਹਿਲਾਂ ਵੀ ਹੋਏ ਸੀਗੇ ਤਾਂ। ਨਾਲੇ ਸਾਨੂੰ ਆਪ ਨੂੰ ਆਉਂਦਾ ਸਾਰਾ ਕੁਛ।
ਟਾਈਮ ਟੂ ਟਾਈਮ। ਹੁਣ ਤੁਸੀਂ ਬੜੇ ਆ, ਤੁਸੀਂ ਕਰ ਲੈਂਦੇ ਵੀ।
ਮੈਂ ਭਾਵੇਂ ਕੋਈ ਨੂੰ ਬਾਹਰਲੇ ਦੇਸ਼ਾਂ 'ਚ ਰਿਹਾ, ਉੱਥੇ ਮੈਂ ਆਪਣੇ ਕੱਪੜੇ ਆਪ ਹੀ ਧੋਂਦਾ ਸੀਗਾ, ਸਫਾਈਆਂ ਆਪ ਹੀ, ਗੁਰਦੁਆਰੇ ਸਫਾਈਆਂ ਕਰਨੀਆਂ, ਆਪਣੇ ਰੂਮ ਦੀ ਸਫਾਈ ਕਰਨੀ।
ਇਹ ਦੋਨੇ ਬੱਚੇ ਹੁਣ ਇਕੱਠੇ ਹੁਣ ਕਰ ਲੈਂਦੇ ਕੰਮ,
ਹੁਣ ਸਾਨੂੰ ਆਉਂਦਾ ਏ, ਠੀਕ ਹੈ, ਇਸ ਲਈ ਸਾਨੂੰ ਕੰਮ ਵਾਲੀ ਦੀ ਲੋੜ ਨਹੀਂ ਹੈ, ਅਸੀਂ ਆਪ ਹੀ ਤਕੜੇ ਹਾਂ।
ਬੱਚੇ ਵੀ ਕਰ ਲੈਂਦੇ।
ਆਹ ਦੇਖੋ ਜੀ ਕਿਚਨ, ਇਸ ਟਾਈਮ ਪੂਰਾ ਗੰਦ ਪਿਆ ਹੈ ਕਿਚਨ ਦੇ ਵਿੱਚ ਤੇ ਮੈਂ ਹੁਣ ਕਰੂੰਗਾ ਇਸ ਦੀ ਸਫਾਈ। ਦੇਖੋ ਭਾਂਡੇ ਵੀ ਪਏ ਨੇ ਗੰਦੇ, ਪੂਰਾ ਗੰਦ ਨੱਕੋ ਨੱਕ ਹੋਇਆ ਪਿਆ ਏ। ਭਾਂਡੇ ਵੱਡੇ ਵੱਡੇ ਵੀ ਧੋਣ ਵਾਲੇ ਨੇ ਸਾਰੇ। ਤੇ ਹੁਣ ਮੈਂ ਜਦੋਂ ਕਰੂੰਗਾ ਸਫਾਈ, ਉਸ ਤੋਂ ਬਾਅਦ ਦੇਖਿਓ ਫਿਰ ਇਹਦੀ ਹਾਲਤ ਕਿਚਨ ਦੀ। ਲਓ ਜੀ, ਹੁਣ ਕਿਚਨ ਦਾ ਕੰਮ ਸ਼ੁਰੂ। ਪਹਿਲਾਂ ਕਰੋ ਭਾਂਡੇ ਗਰਮ ਪਾਣੀ ਨਾਲ ਸਾਫ਼। ਜੂਠੇ ਭਾਂਡੇ, ਉਹ ਐਪਰਨ ਪਾਉਣਾ ਤਾਂ ਭੁੱਲ ਹੀ ਗਿਆ, ਇਹ ਪਾ ਲਈਏ ਤਾਂ ਕੱਪੜੇ ਗਿੱਲੇ ਹੋ ਜਾਣੇ। ਗਰਮ ਪਾਣੀ ਨਾਲ ਸਾਫ਼ ਕੀਤੇ ਐਨ, ਪ੍ਰਤੀਤ ਆ ਕੇ ਗਿਆ ਏ। ਸਾਫ਼ ਕਰਕੇ ਐਨ ਬਿਲਕੁਲ ਐਨ ਚਕਾ ਚੱਕ ਚਕਾ ਚੱਕ ਪਾਣੀ ਗਰਮ ਨਾਲ ਜਿਹੜੀ ਥੰਧਿਆਈ ਹੈ, ਘੇ ਵਗੈਰਾ ਉਤਰ ਜਾਂਦਾ ਏ। ਐਨ ਸਫਾਈ ਕਰਤੀ ਪੂਰੀ। ਪਹਿਲਾਂ ਇੱਕ ਸਾਈਡ 'ਤੇ ਰੱਖਤੇ ਸੁੱਕੇ ਧੋ ਕੇ, ਜਲਦੀ ਜਲਦੀ ਫਟਾਫਟ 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 ਫਟਾਫਟ, ਹੋਰ ਵੀ ਕੰਮ ਕਰਨੇ ਉਹ ਵੀ ਕਰਤੇ ਸਾਰੇ ਐਨ ਚਕਾ ਚੱਕ। ਹਾਂ ਲੈ, ਹੁਣ ਮੈਂ ਕੀਤੀ ਸਿੰਕ ਦੀ ਸਫਾਈ, ਉਹ ਸੁੱਟਿਆ ਕੂੜੇਦਾਨ 'ਚ ਜਿਹੜੇ ਚਾਵਲ ਚੂਵਲ ਜਾਂ ਹੋਰ ਕੁਛ ਸਾਰਾ ਕੱਢ ਕੇ ਸਫਾਈ ਕਰਕੇ ਕਰਤੀ ਸਫਾਈ। ਪ੍ਰਤੀਤ ਵਿੱਚ ਆ ਕੇ ਤੰਗ ਕਰੀ ਜਾਂਦਾ ਮੈਨੂੰ। ਫਿਰ ਮੈਂ ਲਾਉਣਾ ਸ਼ੁਰੂ ਕੀਤਾ ਸਰਫ। ਸਰਫ ਲਾਇਆ ਐਨ ਫਟਾਫਟ ਫਟਾਫਟ ਕਰਕੇ, ਤੇਜ਼ ਤੇਜ਼ ਸਰਫ ਲਾ ਦੇ ਭਾਈ, ਸਪੀਡ ਫਾਸਟ ਲੈ, ਫਾਸਟ ਲੈ ਦੇ ਵਿੱਚ ਕੰਮ ਹੋ ਰਿਹਾ ਏ। ਜਲਦੀ ਜਲਦੀ ਸਰਫ ਲਾ ਕੇ ਇੱਕ ਸਾਈਡ 'ਤੇ ਫਿਰ ਸਿੱਟ ਲਏ ਭਾਂਡੇ। ਸਰਫ ਲਗਾਉਣਾ ਪੂਰਾ ਚੰਗੀ ਤਰ੍ਹਾਂ ਹੈ, ਕਿਉਂਕਿ ਕੁਛ ਜੰਮਿਆ ਨਾ ਰਹਿ ਜਾਏ ਥੰਧਿਆਈ ਵਗੈਰਾ। ਐਨ ਲਗਾ ਕੇ ਥੰਧਿਆਈ ਸਾਫ਼ ਕੀਤੀ। ਆ ਲੈ, ਆ ਲੈ, ਚਮਚੇ ਵੀ ਚੱਕ ਸਾਰੇ ਆ ਗਏ ਚਮਚੇ। ਹੁਣ ਲਾ ਲਿਆ ਪਾਣੀ, ਮੈਂ ਗਰਮ ਪਾਣੀ ਨਾਲ ਸਾਰੇ ਧੋਣੇ ਆ। ਮੈਂ ਉੱਪਰ ਰੱਖਤੀਆਂ ਪਲੇਟਾਂ, ਜਿੱਥੇ ਪਲੇਟਾਂ ਦੀ ਥਾਂ ਏ, ਪਲੇਟਾਂ ਅਸੀਂ ਉੱਪਰ ਰੱਖਦੇ ਹਾਂ ਨਾ। ਇੱਧਰ ਭਾਂਡੇ ਦੂਸਰੇ ਬੱਚਿਆਂ ਦੇ ਡੱਬੇ, ਗਲਾਸ ਗਲਾਸ ਰੱਖਤੇ ਲਾਈਨ ਵਾਈਜ਼ ਸਾਰੇ, ਧੋਤੇ ਗਏ ਧੋਤੇ ਗਏ। ਆ ਗਏ ਸਾਰੇ ਉੱਪਰ, ਗਲਾਸਾਂ ਵਾਲਾ ਗਲਾਸ ਵੱਲ, ਉੱਪਰ ਵਾਲਾ ਉੱਪਰ, ਸਾਈਡ ਵਾਲਾ ਸਾਈਡ 'ਤੇ। ਆਹ ਆ ਗਈ ਚਾਹ ਵਾਲੀ ਪਤੀਲੀ, ਪੱਤੀ ਸਿੱਟੀ ਥੱਲੇ ਅਤੇ ਚਾਹ ਦੇ ਵਿੱਚ ਲਾਇਆ ਮੈਂ ਸਾਬਣ।
ਐਨ ਚਮਕਾਤੀ ਇੱਕ ਵਾਰੀ ਨੂੰ, ਐਨ ਚਕਾ ਚੱਕ ਐਨ ਕਰਕੇ ਸਫਾਈ ਫਿਰ ਰੱਖਤੀ ਸਾਈਡ ਤੇ। ਹੁਣ ਚਾਹ ਪੁੰਨੀ ਰਹਿ ਗਈ। ਲਓ ਜੀ, ਕਰਤਾ ਜੇ ਕੰਮ ਪੂਰਾ ਫਟਾਫਟ। Okay, bye.
ਲਓ ਜੀ, ਕਰਤੀ ਹੈ ਕਿਚਨ ਦੀ ਸਫਾਈ ਤੇ ਹੁਣ ਤੁਹਾਨੂੰ ਮੈਂ ਦਿਖਾਵਾਂਗਾ ਕਿਚਨ। ਪਹਿਲਾਂ ਤੁਸੀਂ ਗੰਦ ਵਾਲੀ ਕਿਚਨ ਦੇਖੀ ਹੈ, ਹੁਣ ਸਫਾਈ ਵਾਲੀ ਦੇਖੋ। ਆਹ ਦੇਖੋ ਜੀ, ਚਕਾ ਚੱਕ ਕਰਤਾ ਸਾਰਾ ਕੁਛ। ਆਹ ਦੇਖੋ, ਗੈਸ ਵੀ ਐਨ ਸਾਫ਼ ਕਰਤਾ, ਗੰਦਾ ਸੀਗਾ। ਭਾਂਡੇ ਵੀ ਸਲੀਕੇ ਨਾਲ ਰੱਖਤੇ ਮੈਂ ਸਾਰੇ। ਆਹ ਦੇਖੋ, ਇੱਧਰ ਵੀ ਵੱਡੇ ਭਾਂਡੇ ਇੱਧਰ ਰੱਖਤੇ, ਡੱਬੇ ਟਿਫਨ ਬੱਚਿਆਂ ਦੇ, ਬਾਕੀ ਸਾਰੇ 'ਚ। ਦੱਸਿਓ ਕਿੱਦਾਂ ਦੀ ਲੱਗੀ ਸਫਾਈ। ਤੇ ਕਦੀ ਵੀ ਔਖਾ ਟਾਈਮ ਆਉਂਦਾ ਹੈ ਤੇ ਹੌਸਲਾ ਨਹੀਂ ਛੱਡਣਾ, ਤਕੜੇ ਹੋ ਕੇ ਆਪਣਾ ਆਪ ਨੂੰ ਸੰਭਾਲਣਾ ਹੈ ਸਾਰਿਆਂ ਨੇ। ਇਹ ਔਖਾ ਟਾਈਮ ਆਉਂਦਾ ਰਹਿੰਦਾ ਹੈ, ਹਰੇਕ 'ਤੇ ਹੀ ਆਉਂਦਾ ਹੈ, ਪਰ ਗੁਰੂ ਮਹਾਰਾਜ ਕਿਰਪਾ ਕਰਨ ਸਾਰਿਆਂ 'ਤੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਦੇਹ ਅਰੋਗਤਾ ਬਖਸ਼ਣ। ਠੀਕ ਹੈ ਜੀ। ਤੇ ਡਟ ਕੇ ਜਦੋਂ ਵੀ ਕੋਈ ਔਖਾ ਟਾਈਮ ਆਉਂਦਾ, ਡਟ ਕੇ ਉਹਦਾ ਮੁਕਾਬਲਾ ਕਰੋ, ਉਹ ਤੋਂ ਡਰੋ ਨਾ। ਠੀਕ ਹੈ, ਹੌਸਲੇ ਨਾਲ ਖੜੋ, ਪਰਮਾਤਮਾ ਤੁਹਾਡੇ ਨਾਲ ਖੜ੍ਹਿਆ ਹੈ। ਫਿਰ ਹੋ ਕੇ ਸਾਨੂੰ ਤਾਕਤ ਦੇਗਾ, ਅਸੀਂ ਫਿਰ ਇੱਕ ਵਾਰੀ ਤਕੜੇ ਹੋ ਕੇ ਖੜਾਂਗੇ ਤੁਹਾਡੇ ਸਾਹਮਣੇ, ਫਿਰ ਖੜ੍ਹੇ ਹੀ ਹਾਂ ਅਸੀਂ। ਅਸੀਂ ਨਹੀਂ ਥੱਲੇ ਬੈਠਦੇ ਜਦ ਤੱਕ ਪਰਮਾਤਮਾ ਦਾ ਹੱਥ ਸਾਡੇ ਸਿਰ 'ਤੇ ਹੈ। ਅਸੀਂ ਝੁਕਦੇ ਨਹੀਂ, ਨਾ ਸਾਨੂੰ ਕੋਈ ਝੁਕਾਉਣ ਵਾਲਾ ਹੋਇਆ ਹੈ। ਆਪਣੇ ਦਮ 'ਤੇ ਆਏ ਹਾਂ ਅਨੰਦਪੁਰ ਸਾਹਿਬ, ਆਪਣੇ ਦਮ 'ਤੇ ਖੜ੍ਹ ਕੇ ਦੱਸਾਂਗੇ, ਦਮ 'ਤੇ ਖੜ੍ਹੇ ਵੀ ਹੈ। ਠੀਕ ਹੈ ਜੀ, ਚਲੋ ਅੱਗੇ ਦੇਖਦੇ ਹਾਂ। ਚਲੋ ਜੀ, ਇੱਥੇ ਬਲੌਗ ਦੀ ਸਮਾਪਤੀ ਹੈ ਤੇ ਹੋਪ ਤੁਹਾਨੂੰ ਸਾਡਾ ਅੱਜ ਦਾ ਵਲੋਗ ਸਫਾਈਆਂ ਵਾਲਾ ਵਧੀਆ ਲੱਗਿਆ ਹੋਵੇਗਾ। ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਪ੍ਰਤੀਤ ਸਿੰਘ ਜੀ, ਬਾਏ।